ਜੇ ਅਸੀਂ ਧੰਨ ਧੰਨ ਸ੍ਰੀ Guru Amardas Sahib ji ਦੇ ਜੀਵਨ ਨੂੰ ਵਿਚਾਰੀਏ ਇਤਿਹਾਸਕ ਤੌਰ ਤੇ, ਤਾਂ ਅਸੀਂ ਧੰਨ ਧੰਨ ਸ੍ਰੀ Guru Amardas Sahib ji ਦੇ ਜੀਵਨ ਨੂੰ ਚਾਰ ਹਿੱਸਿਆਂ ਵਿੱਚ ਵਿਚਾਰ ਸਕਦੇ ਹਾਂ। ਇੱਕ ਸਤਿਗੁਰਾਂ ਦੇ ਜੀਵਨ ਦਾ ਉਹ ਹਿੱਸਾ ਹੈ ਜਿਹੜਾ ਪਰਿਵਾਰ ਨਾਲ ਰਹਿੰਦਿਆਂ, ਕਿਰਤ ਕਮਾਈ ਕਰਦਿਆਂ ਬਤੀਤ ਹੋਇਆ। ਦੂਸਰਾ ਸਤਿਗੁਰਾਂ ਦੇ ਜੀਵਨ ਦਾ ਉਹ ਹਿੱਸਾ ਹੈ ਜਦੋਂ ਤੀਰਥ ਤੇ ਯਾਤਰਾ ਕਰਨ ਜਾਂਦੇ ਰਹੇ। 6 ਮਹੀਨੇ ਘਰ ਰਹਿਣਾ ਤੇ 6 ਮਹੀਨੇ ਤੀਰਥਾਂ ਤੇ ਯਾਤਰਾ ਕਰਨ ਜਾਣੀ। ਤੀਸਰਾ ਸਤਿਗੁਰਾਂ ਦੇ ਜੀਵਨ ਦਾ ਉਹ ਹਿੱਸਾ ਜਦੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਚਰਨ ਸ਼ਰਨ ਵਿੱਚ ਆਏ ਤੇ ਏਡੀ ਸੇਵਾ ਕੀਤੀ, ਏਡੀ ਬਿਖਮ ਗਾਖੜੀ ਘਾਲ ਘਾਲੀ, 12 ਸਾਲ ਨਿਰੰਤਰ ਸੇਵਾ ਕੀਤੀ। ਚੌਥਾ ਸਤਿਗੁਰਾਂ ਦੇ ਜੀਵਨ ਦਾ ਉਹ ਹਿੱਸਾ ਗੁਰਿਆਈ ਮਿਲਣ ਤੋਂ ਲੈ ਕੇ ਜੋਤੀ ਜੋਤ ਸਮਾਉਣ ਤੱਕ, ਜਦੋਂ ਸਤਿਗੁਰਾਂ ਨੇ ਇਸ ਸੰਸਾਰ ਤੇ ਰਹਿਮਤਾਂ ਦਾ ਮੀਂਹ ਵਰਸਾ ਦਿੱਤਾ। ਸਤਿਗੁਰੂ ਜੀ ਧੰਨ ਧੰਨ ਸ੍ਰੀ Guru Amardas Sahib ji Guru Nanak Sahib ji ਤੋਂ ਕੇਵਲ ਉਮਰ ਵਿੱਚ 10 ਸਾਲ ਛੋਟੇ ਹਨ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੂਸਰੀ ਪਾਤਸ਼ਾਹੀ ਤੋਂ 25 ਸਾਲ ਵੱਡੇ ਸਨ। ਇਹ ਸੰਸਾਰਿਕ ਉਮਰ ਦੀ ਗੱਲ ਹੈ ਇਤਿਹਾਸਕ ਤੌਰ ਤੇ, ਪਰ ਜੇ ਅਧਿਆਤਮਿਕ ਤੌਰ ਤੇ ਵੇਖੀਏ ਤਾਂ ਗੁਰਬਾਣੀ ਗੁਰੂ ਨਾਨਕ ਸਾਹਿਬ ਜੀ ਨੂੰ ਦਾਦਾ, ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਪਿਤਾ ਤੇ ਧੰਨ Guru Amardas Sahib ji ਨੂੰ ਪੋਤਾ ਆਖਦੀ ਹੈ। ਪੀਓ ਦਾਦੇ ਜੇਵਿਹਾ ਪੋਤਾ ਪਰਵਾਣ। ਪਰ ਅਸੀਂ ਇਤਿਹਾਸਕ ਤੌਰ ਤੇ ਇਸ ਉਮਰ ਦੀ ਗੱਲ ਕਰ ਰਹੇ ਹਾਂ। ਧੰਨ Guru Amardas Sahib ji Guru Nanak Sahib ji ਤੋਂ ਕੇਵਲ 10 ਸਾਲ ਛੋਟੇ ਨੇ ਤੇ ਗੁਰੂ ਅੰਗਦ ਦੇਵ ਸਾਹਿਬ ਜੀ ਤੋਂ 25 ਸਾਲ ਵੱਡੇ ਨੇ। ਧੰਨ ਧੰਨ ਸ੍ਰੀ Guru Amardas Sahib ji 6 ਮਹੀਨੇ ਆਪਣੇ ਘਰ ਰਹਿੰਦੇ ਤੇ 6 ਮਹੀਨੇ ਤੀਰਥਾਂ ਤੇ ਯਾਤਰਾ ਕਰਨ ਜਾਂਦੇ। ਜਦੋਂ ਇੱਕ ਵਾਰੀ ਤੀਰਥ ਤੇ ਯਾਤਰਾ ਕਰਨ ਗਏ ਤਾਂ ਉੱਥੇ ਇੱਕ ਬ੍ਰਾਹਮਣ ਰਹਿੰਦਾ ਸੀ ਜਿਸ ਦਾ ਨਾਮ ਇਤਿਹਾਸਕਾਰਾਂ ਨੇ ਦੁਰਗੋ ਦਰਜ ਕੀਤਾ ਹੈ, ਪੰਡਤ ਦੁਰਗੋ। ਉਹ ਤੀਰਥ ਤੇ ਆਏ ਯਾਤਰੀਆਂ ਦਾ ਰਹਿਣ ਦਾ ਤੇ ਖਾਣ ਪੀਣ ਦਾ ਪ੍ਰਬੰਧ ਕਰਦਾ ਸੀ ਤੇ ਉਸ ਦੇ ਲਈ ਉਹ ਯਾਤਰੀ ਉਸ ਨੂੰ ਕੁਛ ਨਾ ਕੁਛ ਮਾਇਆ ਦੇ ਜਾਇਆ ਕਰਦੇ ਸਨ। ਬਾਬਾ ਅਮਰਦਾਸ ਜੀ ਨੇ ਉਸ ਦੀ ਸਰਾਂ ਵਿੱਚ ਆਰਾਮ ਕੀਤਾ। ਉਸ ਦੁਰਗੋ ਨੇ ਆਪਣੇ ਘਰ ਨੂੰ ਹੀ ਸਰਾਂ ਬਣਾ ਲਿਆ ਸੀ, ਧਰਮਸ਼ਾਲਾ ਬਣਾ ਲਈ ਸੀ ਜਿੱਥੇ ਯਾਤਰੀ ਆਰਾਮ ਕਰਦੇ ਸਨ। ਬਾਬਾ ਅਮਰਦਾਸ ਜੀ ਨੇ ਉੱਥੇ ਆਰਾਮ ਕੀਤਾ। ਉਸ ਤੋਂ ਬਾਅਦ ਜਦੋਂ ਬਾਬਾ ਅਮਰਦਾਸ ਜੀ ਉਸ ਪੰਡਤ ਦੁਰਗੋ ਨੂੰ ਮਾਇਆ ਕੱਢ ਕੇ ਦੇਣ ਲੱਗੇ ਤਾਂ ਉਹ ਕਹਿੰਦਾ ਕਿ ਮੈਂ ਤੁਹਾਡੇ ਕੋਲੋਂ ਮਾਇਆ ਨਹੀਂ ਲੈਣੀ, ਜਿੰਨੀ ਮੈਨੂੰ ਸੋਝੀ ਹੈ, ਉਹ ਜੋਤਿਸ਼ ਵਿੱਦਿਆ ਦਾ ਜਾਣੂ ਸੀ ਤੇ ਕਹਿੰਦਾ, ਜਿੰਨੀ ਮੈਨੂੰ ਵਿੱਦਿਆ ਹੈ, ਜਿੰਨੀ ਮੈਨੂੰ ਸੋਝੀ ਹੈ, ਤੁਸੀਂ ਆਉਣ ਵਾਲੇ ਸਮੇਂ ਵਿੱਚ ਜਾਂ ਤਾਂ ਚੱਕਰਵਰਤੀ ਸਮਰਾਟ ਹੋਵੋਗੇ, ਦੁਨੀਆ ਵਿੱਚ ਹਰ ਪਾਸੇ ਤੁਹਾਡੀ ਚੱਲੇਗੀ, ਜਾਂ ਤੁਸੀਂ ਅਧਿਆਤਮਿਕ ਤੌਰ 'ਤੇ ਬਹੁਤ ਉੱਚੇ ਰੁਤਬੇ 'ਤੇ ਜਾਓਗੇ। ਬਾਬਾ ਅਮਰਦਾਸ ਜੀ ਕਹਿੰਦੇ, ਪੰਡਿਤ ਦੁਰਗੋ, ਅਜੇ ਤਾਂ ਮੈਂ ਆਪ ਹੀ ਅੰਦਰ ਦੀ ਸ਼ਾਂਤੀ ਭਾਲ ਰਿਹਾ ਹਾਂ ਤੇ ਤੁਸੀਂ ਕਹਿੰਦੇ ਹੋ ਕਿ ਮੈਂ ਅਧਿਆਤਮਿਕ ਤੌਰ 'ਤੇ ਬੜੇ ਉੱਚੇ ਰੁਤਬੇ 'ਤੇ ਜਾਵਾਂਗਾ। ਉਹ ਦੁਰਗੋ ਕਹਿੰਦਾ ਕਿ ਨਹੀਂ, ਪਰ ਮੇਰੀ ਵਿੱਦਿਆ ਅਨੁਸਾਰ, ਜਿੰਨੀ ਮੈਨੂੰ ਵਿੱਦਿਆ ਪ੍ਰਾਪਤ ਹੋਈ ਹੈ, ਮੇਰੀ ਵਿੱਦਿਆ ਅਨੁਸਾਰ ਆਉਣ ਵਾਲੇ ਸਮੇਂ ਵਿੱਚ ਜਾਂ ਤੁਸੀਂ ਚੱਕਰਵਰਤੀ ਸਮਰਾਟ ਹੋਵੋਗੇ ਜਾਂ ਅਧਿਆਤਮਿਕ ਤੌਰ 'ਤੇ ਬਹੁਤ ਉੱਚੇ ਰੁਤਬੇ 'ਤੇ ਜਾਓਗੇ। ਉਸ ਪੰਡਿਤ ਦੁਰਗੋ ਨੇ ਇਹ ਬਚਨ ਆਖੇ। ਬਾਬਾ ਅਮਰਦਾਸ ਜੀ ਆਪਣੇ ਪਿੰਡ ਵੱਲ ਬਾਸਰਕੇ ਗਏ ਤੇ ਉਹਨਾਂ ਦੇ ਨਾਲ ਇੱਕ ਸਾਧੂ ਤੁਰਿਆ। ਉਸ ਸਾਧੂ ਨੇ ਸੁਣ ਲਿਆ ਸੀ ਕਿ ਬਾਬਾ ਅਮਰਦਾਸ ਜੀ ਬਾਰੇ ਉਸ ਪੰਡਿਤ ਦੁਰਗੋ ਨੇ ਇਹ ਬਚਨ ਕਹੇ ਹਨ। ਤੇ ਜਿਹੜਾ ਉਹ ਸਾਧੂ ਸੀ, ਉਹ ਬਾਸਰਕੇ ਦੇ ਨੇੜੇ ਪਹੁੰਚਿਆ ਤੇ ਬਾਬਾ ਅਮਰਦਾਸ ਜੀ ਨੂੰ ਪੁੱਛਦਾ ਹੈ ਕਿ ਅਸੀਂ ਰਸਤੇ ਵਿੱਚ ਇਕੱਠੇ ਆਏ ਹਾਂ, ਅਸੀਂ ਗੱਲਬਾਤ ਵੀ ਕੀਤੀ ਹੈ, ਪਰ ਤੁਸੀਂ ਇਹ ਦੱਸੋ ਕਿ ਤੁਸੀਂ ਗੁਰੂ ਕਿਸ ਨੂੰ ਧਾਰਨ ਕੀਤਾ ਹੈ, ਤੁਹਾਡਾ ਗੁਰੂ ਕੌਣ ਹੈ? ਬਾਬਾ ਅਮਰਦਾਸ ਜੀ ਨੇ ਆਖਿਆ, ਅਜੇ ਮੈਂ ਗੁਰੂ ਦੀ ਭਾਲ ਵਿੱਚ ਤੁਰਿਆ ਹਾਂ, ਅਜੇ ਗੁਰੂ ਮਿਲਿਆ ਨਹੀਂ। ਜਿਹੜਾ ਉਹ ਸਾਧੂ ਸੀ, ਉਹ ਜਲ ਛਕ ਰਿਹਾ ਸੀ, ਉਹਨੇ ਬਾਟਾ ਥੱਲੇ ਸਿੱਟ ਦਿੱਤਾ ਤੇ ਕਹਿੰਦਾ, ਹੇ ਭਗਵਾਨ, ਮੈਂ ਇੰਨੇ ਸਮੇਂ ਇੱਕ ਨਿਗੁਰੇ ਬੰਦੇ ਨਾਲ ਰਿਹਾ ਹਾਂ ਜਿਸ ਦਾ ਕੋਈ ਗੁਰੂ ਹੀ ਨਹੀਂ। ਤੇ ਬਾਬਾ ਅਮਰਦਾਸ ਜੀ ਨੂੰ ਆਖਿਆ ਕਿ ਤੁਹਾਡੀ ਉਮਰ ਲੰਘਦੀ ਜਾ ਰਹੀ ਹੈ, ਫਸਲ ਪੱਕ ਚੁੱਕੀ ਹੈ, ਕੇਸ ਵੀ ਚਿੱਟੇ ਹੋਣ ਲੱਗੇ ਨੇ, ਅਜੇ ਤੱਕ ਤੁਸੀਂ ਗੁਰੂ ਹੀ ਨਹੀਂ ਲੱਭਿਆ। ਪਿਆਰਿਓ, ਯਾਦ ਰੱਖਿਓ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਹਿਰਦਾ ਅੱਤ ਦਾ ਕੋਮਲ, ਤੇ ਉਸ ਸਾਧੂ ਨੇ ਆਪਣੇ ਬੋਲਾਂ ਦਾ ਤੀਰ ਮਾਰ ਦਿੱਤਾ। ਬਾਬਾ ਅਮਰਦਾਸ ਜੀ, ਰਾਤ ਨਹੀਂ ਲੰਘੀ, ਬੜੀ ਬੇਚੈਨੀ ਵਿੱਚ ਰਾਤ ਲੰਘੀ। ਜਦੋਂ ਸਵੇਰ ਹੋਈ ਤੇ ਬਾਬਾ ਅਮਰਦਾਸ ਜੀ ਦੇ ਭਰਾ ਦੇ ਘਰੋਂ ਇੱਕ ਬੀਬੀ ਦੀ ਆਵਾਜ਼ ਆਉਂਦੀ ਹੈ। ਉਹ ਬੀਬੀ ਬੀਬੀ ਅਮਰੋ ਜੀ ਹਨ, ਜਿਹੜੇ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਬੇਟੀ ਹਨ ਤੇ ਬਾਬਾ ਅਮਰਦਾਸ ਜੀ ਦੇ ਭਤੀਜੇ ਨਾਲ ਵਿਆਹੀ ਹੈ। Guru Amardas Sahib ji ਦੇ ਭਰਾ ਦੇ ਘਰੋਂ ਉਸ ਬੀਬੀ ਦੀ ਆਵਾਜ਼ ਆਉਂਦੀ ਹੈ। ਉਹ ਸਤਿਗੁਰਾਂ ਦਾ ਸ਼ਬਦ ਪੜ੍ਹ ਰਹੀ ਸੀ, ਗੁਰਬਾਣੀ ਪੜ੍ਹ ਰਹੀ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਮਾਰੂ ਰਾਗ ਵਿੱਚ ਅੰਕਿਤ ਹੈ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਇਹ ਸ਼ਬਦ ਉਹ ਪੜ੍ਹ ਰਹੀ ਸੀ। ਜਦੋਂ ਬਾਬਾ ਅਮਰਦਾਸ ਜੀ ਨੇ ਇਹ ਸੁਣਿਆ, ਬਾਬਾ ਅਮਰਦਾਸ ਜੀ ਉੱਥੇ ਗਏ ਤਾਂ ਕਹਿੰਦੇ, ਬੇਟਾ, ਇਹ ਸ਼ਬਦ ਨੂੰ ਫਿਰ ਪੜ੍ਹ, ਜਿਵੇਂ ਇਹਨਾਂ ਬਚਨਾਂ ਨੇ ਮੇਰੇ ਮਰੇ ਹੋਏ ਦੇ ਮੁਖ ਵਿੱਚ ਅੰਮ੍ਰਿਤ ਦੀ ਬੂੰਦ ਚੋ ਦਿੱਤੀ ਹੋਵੇ। ਇਹ ਸ਼ਬਦ ਨੂੰ ਬੇਟਾ ਫਿਰ ਪੜ੍ਹ। ਬੀਬੀ ਅਮਰੋ ਜੀ ਨੇ ਫਿਰ ਉਹ ਸ਼ਬਦ ਪੜ੍ਹਿਆ। ਬਾਬਾ ਅਮਰਦਾਸ ਜੀ ਨੇ ਪੁੱਛਿਆ ਕਿ ਬੇਟਾ ਜੀ, ਇਹ ਸ਼ਬਦ ਕਿਸ ਦਾ ਉਚਾਰਨ ਕੀਤਾ ਹੋਇਆ ਹੈ, ਇਹ ਕਿਸ ਦੇ ਬਚਨ ਨੇ? ਬੀਬੀ ਅਮਰੋ ਜੀ ਨੇ ਆਖਿਆ ਕਿ ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬਚਨ ਨੇ। ਬਾਬਾ ਅਮਰਦਾਸ ਜੀ ਕਹਿੰਦੇ, ਬੇਟਾ, ਮੈਨੂੰ ਉਹਨਾਂ ਦੇ ਕੋਲ ਲੈ ਚੱਲ। ਬੀਬੀ ਅਮਰੋ ਜੀ ਕਹਿੰਦੇ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਜੋਤੀ ਜੋਤ ਸਮਾ ਗਏ ਹਨ, ਹੁਣ ਉਹਨਾਂ ਦੀ ਗੱਦੀ ਤੇ ਮੇਰੇ ਪਿਤਾ ਜੀ ਨੇ ਗੁਰੂ ਅੰਗਦ ਦੇਵ ਸਾਹਿਬ ਜੀ। ਧੰਨ ਗੁਰੂ ਅਮਰਦਾਸ ਜੀ ਨੇ, ਬਾਬਾ ਅਮਰਦਾਸ ਜੀ ਨੇ ਬੇਨਤੀ ਕੀਤੀ, ਬੇਟਾ, ਮੈਨੂੰ ਉਹਨਾਂ ਦੇ ਕੋਲ ਲੈ ਚੱਲ। ਜਦੋਂ ਬੀਬੀ ਅਮਰੋ ਜੀ ਦੇ ਨਾਲ ਬਾਬਾ ਅਮਰਦਾਸ ਜੀ ਗਏ, ਬੀਬੀ ਅਮਰੋ ਜੀ ਪਹਿਲਾਂ ਅੰਦਰ ਜਾਂਦੇ ਹਨ ਗੁਰੂ ਅੰਗਦ ਦੇਵ ਸਾਹਿਬ ਕੋਲ, ਬਾਬਾ ਅਮਰਦਾਸ ਜੀ ਬਾਹਰ ਬੈਠੇ ਹਨ। ਅੰਦਰ ਜਾ ਕੇ ਕਹਿੰਦੇ ਨੇ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਆਖਦੇ ਨੇ ਕਿ ਬੇਟਾ ਜੀ, ਆਪ ਜੀ ਬਿਨਾਂ ਦੱਸਣ ਤੋਂ ਹੀ ਆ ਗਏ। ਬੀਬੀ ਅਮਰੋ ਜੀ ਕਹਿੰਦੇ ਨੇ ਕਿ ਪਿਤਾ ਜੀ, ਮੈਂ ਨਹੀਂ ਆਈ, ਮੇਰੇ ਘਰ ਦੇ ਵੱਡੇ ਆਏ ਨੇ, ਉਹ ਮੈਨੂੰ ਇੱਥੇ ਲੈ ਕੇ ਆਏ ਨੇ। ਉਹਨਾਂ ਦਾ ਇਸ਼ਾਰਾ ਬਾਬਾ ਅਮਰਦਾਸ ਜੀ ਵੱਲ ਸੀ। ਗੁਰੂ ਅੰਗਦ ਦੇਵ ਸਾਹਿਬ ਜੀ ਨੇ ਆਖਿਆ, ਬੇਟਾ, ਤੂੰ ਉਹਨਾਂ ਨੂੰ ਬਾਹਰ ਬਿਠਾ ਆਈ ਹੈ, ਉਹਨਾਂ ਦੀ ਰਾਤ ਹੀ ਬੜੀ ਬੇਚੈਨੀ ਵਿੱਚ ਲੰਘੀ ਹੈ। ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਰਜ਼ਾਈ ਪਾ ਕੇ ਬੈਠੇ ਨੇ ਤੇ ਉੱਠ ਖੜੇ। ਲਖ ਸਬੰਧ ਸੰਸਾਰ ਕੋ ਭੇ ਸਤਿਗੁਰ ਠਾਢੇ, ਗਰ ਮਿਲਬੇ ਕੋ ਤਿਆਰ ਭੈ ਪਟ ਤੇ ਕਰ ਕਾਢੇ। ਚਰਨ ਗਹੇ ਸ੍ਰੀ ਅਮਰ ਤਬ ਬੰਦਨ ਕੋ ਠਾਨੀ, ਗਰ ਮਿਲਬੇ ਕੋ ਉਚਿਤ ਨਹੀਂ ਲੇਹੁ ਦਾਸ ਪਛਾਨੀ। ਬਾਬਾ ਅਮਰਦਾਸ ਜੀ ਨੇ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਜਦੋਂ ਬਾਹਰ ਆਏ, ਬਾਬਾ ਅਮਰਦਾਸ ਜੀ ਨੇ ਚਰਨਾਂ ਦੀ ਆਹਟ ਸੁਣੀ ਤੇ ਖੜੇ ਹੋ ਗਏ। ਜਦੋਂ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਬਾਹਰ ਆਏ ਤੇ ਆਪਣੀਆਂ ਬਾਹਾਂ ਫੈਲਾ ਲਈਆਂ ਧੰਨ ਬਾਬਾ ਅਮਰਦਾਸ ਜੀ ਨੂੰ ਗਲ ਨਾਲ ਲਾਉਣ ਲਈ, ਤੇ ਬਾਬਾ ਅਮਰਦਾਸ ਜੀ ਉਹਨਾਂ ਦੇ ਗਲਵੱਕੜੀ ਵਿੱਚ ਨਹੀਂ ਆਏ ਤੇ ਚਰਨਾਂ ਤੇ ਡਿੱਗ ਪਏ। ਕਹਿੰਦੇ, ਮੈਂ ਤੁਹਾਡੇ ਗਲ ਲੱਗਣ ਜੋਗਾ ਨਹੀਂ, ਤੁਸੀਂ ਕਿਰਪਾ ਕਰੋ, ਤੁਸੀਂ ਮੈਨੂੰ ਆਪਣੇ ਚਰਨਾਂ ਵਿੱਚ ਸੇਵਾ ਬਖਸ਼ਿਸ਼ ਕਰ ਦਿਓ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲਵੋ। ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਕਿਰਪਾ ਕੀਤੀ। ਬਾਬਾ ਅਮਰਦਾਸ ਜੀ ਨੇ 12 ਸਾਲ ਨਿਰੰਤਰ ਸੇਵਾ ਕੀਤੀ। ਗਾਗਰ ਮੋਢੇ ਤੇ ਚੁੱਕੀ ਤੇ ਬਿਆਸ ਤੋਂ ਰੋਜ਼ ਜਲ ਲੈ ਕੇ ਆਉਣਾ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਇਸ਼ਨਾਨ ਕਰਾਉਣਾ, ਮਹਾਰਾਜ ਦੇ ਵਸਤਰ ਧੋਣੇ, ਭਾਂਡੇ ਮਾਂਜਣੇ ਤੇ ਸੇਵਾ ਵਿੱਚ ਇੰਨੇ ਮਗਨ ਹੋ ਗਏ ਕਿ ਹਿਰਦੇ ਵਿੱਚ ਸਤਿਗੁਰਾਂ ਦਾ ਸ਼ਬਦ, ਮੁਖ ਤੇ ਪਰਮਾਤਮਾ ਦਾ ਨਾਮ ਤੇ ਸਾਰਾ ਦਿਨ ਸੇਵਾ ਵਿੱਚ ਹੀ ਮਹਾਰਾਜ ਦਾ ਬਤੀਤ ਹੋ ਜਾਂਦਾ ਸੀ। ਫਿਰ 12 ਸਾਲ ਬਾਅਦ ਇੱਕ ਦਿਨ ਐਸਾ ਆਇਆ ਜਿਸ ਦਿਨ ਬਹੁਤ ਝੱਖੜ ਸੀ, ਪਰ 12 ਸਾਲਾਂ ਵਿੱਚ ਇੰਨਾ ਝੱਖੜ ਆਇਆ, ਪਰ ਬਾਬਾ ਅਮਰਦਾਸ ਜੀ ਇੱਕ ਅਡੋਲ ਪਹਾੜ ਦੀ ਤਰ੍ਹਾਂ ਨੇ, ਜਿਵੇਂ ਇੱਕ ਪਹਾੜ ਹੁੰਦਾ ਹੈ, ਉਹ ਕਦੇ ਡੋਲਦਾ ਨਹੀਂ। ਇਸੇ ਤਰ੍ਹਾਂ ਬਾਬਾ ਅਮਰਦਾਸ ਜੀ ਵੀ ਨਹੀਂ ਡੋਲੇ, ਸੇਵਾ ਕੀਤੀ। ਪਰ ਝੱਖੜ ਵਾਉ ਨਾ ਡੋਲਈ ਪਰਬਤ ਮੇਰਾਣ। ਪਰ ਇੱਕ ਦਿਨ ਐਸਾ ਆਇਆ 12 ਸਾਲ ਬਾਅਦ, ਇੰਨਾ ਝੱਖੜ ਆਇਆ ਹੈ, ਇੰਨਾ ਤੂਫਾਨ ਆਇਆ ਹੈ, ਬਾਬਾ ਅਮਰਦਾਸ ਜੀ ਅੱਗੇ ਵੱਧ ਰਹੇ ਨੇ ਬਿਆਸ ਵੱਲ ਨੂੰ, ਮੋਢੇ ਤੇ ਗਾਗਰ ਚੁੱਕੀ ਹੈ, ਫਿਰ ਵੀ ਸੇਵਾ ਦੀ ਨਾਗਾ ਨਹੀਂ ਕੀਤੀ। ਜਦੋਂ ਬਿਆਸ ਤੋਂ ਜਲ ਲੈ ਕੇ ਵਾਪਸ ਆ ਰਹੇ ਨੇ ਤਾਂ ਕਿਸੇ ਜੁਲਾਹੇ ਦੇ ਘਰ ਦੇ ਬਾਹਰੋਂ ਲੰਘ ਰਹੇ ਸੀ। ਇੱਕੋ ਦਮ ਇੱਕ ਬਿਜਲੀ ਚਮਕੀ। ਇਸ ਤਰ੍ਹਾਂ ਹੁੰਦਾ ਹੈ ਜਿਵੇਂ ਬਿਜਲੀ ਚਮਕਦੀ ਹੈ ਤਾਂ 1-2 ਮਿੰਟ ਵਾਸਤੇ ਅੱਖਾਂ ਦੇ ਸਾਹਮਣੇ ਹਨੇਰਾ ਛਾ ਜਾਂਦਾ ਹੈ। ਬਾਬਾ ਅਮਰਦਾਸ ਜੀ ਦੇ ਸਾਹਮਣੇ ਇੱਕ ਬਿਜਲੀ ਚਮਕੀ ਤੇ ਬਾਬਾ ਅਮਰਦਾਸ ਜੀ ਦੇ ਅੱਖਾਂ ਦੇ ਸਾਹਮਣੇ ਇੱਕੋ ਦਮ ਹਨੇਰਾ ਛਾ ਗਿਆ ਤੇ ਇੱਕ ਕਿੱਲ ਸੀ, ਉਹਦੇ ਵਿੱਚ ਮਹਾਰਾਜ ਦਾ ਪੈਰ ਲੱਗਿਆ, ਉਹਨਾਂ ਦੇ ਚਰਨ ਲੱਗੇ ਤੇ ਥੱਲੇ ਡਿੱਗ ਪਏ। ਬਾਬਾ ਅਮਰਦਾਸ ਜੀ ਥੱਲੇ ਡਿੱਗ ਪਏ, ਪਰ ਗਾਗਰ ਥੱਲੇ ਨਹੀਂ ਡਿੱਗਣ ਦਿੱਤੀ। ਤੇ ਅੰਦਰੋਂ ਆਵਾਜ਼ ਆਈ, ਕੋਈ ਮਰਦ ਬੋਲਿਆ, "ਕੌਣ ਹੈ?" ਤੇ ਜਿਹੜੀ ਉਸ ਦੀ ਘਰਵਾਲੀ ਜੁਲਾਹੀ ਸੀ, ਉਹ ਕਹਿੰਦੀ, "ਇਹ ਅਮਰੂ ਹੈ, ਇਹ ਨਿਥਾਵਾਂ ਹੈ, ਇਸ ਦੀ ਕੋਈ ਥਾਂ ਨਹੀਂ, ਇਹ ਇੱਧਰ ਉੱਧਰ ਵੈਸੇ ਹੀ ਭਟਕਦਾ ਫਿਰਦਾ ਹੈ।" ਬਾਬਾ ਅਮਰਦਾਸ ਜੀ ਉੱਠੇ, ਗਾਗਰ ਮੋਢੇ ਤੇ ਚੁੱਕੀ ਤੇ ਕਿਹਾ, "ਮੈਂ ਨਿਥਾਵਾ ਨਹੀਂ।" ਉਹ ਬਚਨ ਇਹ ਇਸ ਤਰ੍ਹਾਂ ਨੇ, "ਇਹ ਅਮਰੂ ਬੇਨਵਾ ਹੋਗਾ, ਸਦਾ ਹੈ ਭਟਕਤਾ ਫਿਰਤਾ, ਨਾ ਕਬਹੂੰ ਚੈਨ ਕਰਤਾ, ਬਕਾਰਾ ਹੋ ਤੋ ਐਸਾ ਹੋ।" ਬਕਾਰੇ ਦਾ ਅਰਥ ਹੁੰਦਾ ਹੈ ਬੋਲੀ। ਕੋਈ ਬੋਲੀ ਮਾਰੇ ਤਾਂ ਇਹੋ ਜਿਹੀ ਮਾਰੇ। ਉਸਨੇ ਜੁਲਾਹੀ ਨੇ ਇਹ ਬਚਨ ਆਖੇ ਤਾਂ ਬਾਬਾ ਅਮਰਦਾਸ ਜੀ ਨੇ ਗਾਗਰ ਮੋਢੇ ਤੇ ਚੁੱਕੀ ਤਾਂ ਜਿਵੇਂ ਸ਼ੇਰ ਗਰਜਦਾ ਹੈ, ਇਸ ਤਰ੍ਹਾਂ ਬੋਲੇ, "ਦੀਵਾਨੀ ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੇਂ, ਉਸੀ ਦਮ ਹੋ ਗਈ ਪਾਗਲ, ਇਸ਼ਾਰਾ ਹੋ ਤੋ ਐਸਾ ਹੋ।" ਇਹ ਬਚਨ ਬਾਬਾ ਅਮਰਦਾਸ ਜੀ ਨੇ ਆਖੇ ਤੇ ਖਡੂਰ ਸਾਹਿਬ ਜਦੋਂ ਵਾਪਸ ਗਏ ਗੁਰੂ ਅੰਗਦ ਦੇਵ ਸਾਹਿਬ ਜੀ ਕੋਲ, ਤਾਂ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਪੁੱਛਿਆ, "ਬਾਬਾ ਅਮਰਦਾਸ ਜੀ, ਅੱਜ ਦੇਰ ਕਿਵੇਂ ਹੋ ਗਈ?" ਬਾਬਾ ਅਮਰਦਾਸ ਜੀ ਨੇ ਆਖਿਆ ਕਿ ਮਹਾਰਾਜ, ਅੱਜ ਮੈਂ ਡਿੱਗ ਪਿਆ ਸਾਂ। ਗੁਰੂ ਅੰਗਦ ਦੇਵ ਸਾਹਿਬ ਜੀ ਨੇ ਆਖਿਆ, "ਅੱਜ ਤੁਸੀਂ ਡਿੱਗੇ ਨਹੀਂ, ਅੱਜ ਤਾਂ ਤੁਸੀਂ ਉੱਠੇ ਹੋ।" ਉਦੋਂ ਤੱਕ ਸਵੇਰ ਹੋ ਗਈ ਤਾਂ ਜਿਹੜਾ ਜੁਲਾਹਾ ਸੀ ਉਹ ਆਪਣੀ ਘਰਵਾਲੀ ਦੇ ਨਾਲ ਗੁਰੂ ਅੰਗਦ ਦੇਵ ਸਾਹਿਬ ਕੋਲ ਆ ਗਿਆ। ਉਸ ਦੀ ਜਿਹੜੀ ਘਰਵਾਲੀ ਸੀ ਉਹ ਸੱਚੀ ਮੁੱਚੀ ਪਾਗਲ ਹੋ ਗਈ ਸੀ। ਬਾਬਾ ਅਮਰਦਾਸ ਜੀ ਨੇ ਇਹ ਬਚਨ ਕੀਤੇ, ਉਹ ਸੱਚੀ ਮੁੱਚੀ ਪਾਗਲ ਹੋ ਗਈ ਸੀ। ਗੁਰੂ ਅੰਗਦ ਦੇਵ ਸਾਹਿਬ ਜੀ ਅੰਤਰਜਾਮੀ ਪਿਤਾ ਨੇ, ਫਿਰ ਵੀ ਪੁੱਛਦੇ ਨੇ, "ਇਸ ਨੂੰ ਕੀ ਹੋਇਆ?" ਤੇ ਜਿਹੜਾ ਜੁਲਾਹਾ ਸੀ ਉਹ ਕਹਿਣ ਲੱਗਾ ਕਿ ਜਿਹੜਾ ਤੁਹਾਡਾ ਸੇਵਾਦਾਰ ਹੈ, ਤੁਹਾਡੇ ਸੇਵਾਦਾਰ ਨੇ ਇਸ ਨੂੰ ਕੌੜੇ ਬੋਲ ਬੋਲੇ ਨੇ, ਇਸ ਨੂੰ ਕੁਬੋਲ ਬੋਲੇ ਨੇ, ਇਸ ਕਰਕੇ ਇਸ ਦੀ ਇਹ ਹਾਲਤ ਹੋ ਗਈ ਹੈ। ਬਾਬਾ ਅਮਰਦਾਸ ਜੀ ਉੱਥੇ ਆਏ, ਹੱਥ ਜੋੜ ਕੇ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਬੇਨਤੀ ਕੀਤੀ, ਕਹਿੰਦੇ, "ਸੱਚੇ ਪਾਤਸ਼ਾਹ, ਇਹ ਮੈਨੂੰ ਨਿੱਜ ਤੌਰ ਤੇ ਜੋ ਮਰਜ਼ੀ ਕਹਿ ਲੈਂਦੇ, ਪਰ ਇਸ ਨੇ ਮੈਨੂੰ ਨਿਥਾਵਾਂ ਕਿਹਾ। ਇੱਥੇ ਗੱਲ ਮੇਰੇ ਗੁਰੂ ਵੱਲ ਆ ਰਹੀ ਸੀ। ਮਹਾਰਾਜ, ਮੈਂ ਨਿਥਾਵਾਂ ਨਹੀਂ, ਮੇਰੀ ਥਾਂ ਤੇ ਤੁਸੀਂ ਹੋ। ਮੈਂ ਪਹਿਲਾਂ ਨਿਥਾਵਾਂ ਸੀ, ਜਦੋਂ ਦਾ ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਹੁਣ ਮੈਂ ਨਿਥਾਵਾਂ ਨਹੀਂ। ਇਸ ਨੇ ਮੈਨੂੰ ਨਿਥਾਵਾਂ ਆਖਿਆ। ਇੱਥੇ ਗੱਲ ਮੇਰੇ ਗੁਰੂ ਵੱਲ ਆ ਰਹੀ ਸੀ, ਇਸ ਕਰਕੇ ਮੈਂ ਇਹ ਬਚਨ ਬੋਲੇ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ ਉਸ ਦਿਨ ਪ੍ਰਸੰਨ ਹੋ ਕੇ ਬਾਬਾ ਅਮਰਦਾਸ ਜੀ ਦੀ ਸੇਵਾ ਤੋਂ ਉਹਨਾਂ ਤੇ 12 ਬਖਸ਼ਿਸ਼ਾਂ ਕੀਤੀਆਂ। ਕਿਹੜੀਆਂ? ਤੁਸੀਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਥਾਵਿਆਂ ਦੀ ਥਾਵ, ਨਿਲੱਜਿਆਂ ਦੀ ਲੱਜ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ, ਨਿਧਿਰਿਆਂ ਦੇ ਧਿਰ, ਨਿਥੀਹਿਆਂ ਦੀ ਥੱਜ, ਨਿਰਜੋਰਿਆਂ ਦੇ ਜ਼ੋਰ, ਪੀਰਾਂ ਦੇ ਪੀਰ। ਇਹ 12 ਬਖਸ਼ਿਸ਼ਾਂ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਬਾਬਾ ਅਮਰਦਾਸ ਜੀ ਉੱਤੇ ਕੀਤੀਆਂ ਤੇ ਗੁਰਤਾ ਗੱਦੀ Guru Amardas Sahib ji ਨੂੰ ਸੌਂਪ ਦਿੱਤੀ। ਜੋਤ ਉਹੀ ਹੈ, ਸਿਰਫ ਸਰੀਰ ਬਦਲਿਆ ਹੈ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਇਹੋ ਜਿਹੀ ਸੇਵਾ ਕੀਤੀ। ਮਹਾਰਾਜ ਦਾ ਬਚਨ ਆਉਂਦਾ ਹੈ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਜਿਵੇਂ ਹਾਥੀ ਦੇ ਸਿਰ ਤੇ ਕੁੰਡਾ ਹੈ, ਜਿਸ ਨੂੰ ਆਪਾਂ ਅੰਕਸ਼ ਕਹਿੰਦੇ ਹਾਂ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ, ਜਿਵੇਂ ਲੋਹਾ ਹਥੌੜੇ ਦੇ ਥੱਲੇ ਆਪਣਾ ਸਿਰ ਦਿੰਦਾ ਹੈ, ਤੇ ਇਸ ਤਰ੍ਹਾਂ ਇੰਨੀ ਸਾਵਧਾਨ ਹੋ ਕੇ ਸੇਵਾ ਕਰ, ਫਿਰ ਕੀ ਹੋਵੇਗਾ? ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ। ਇਸ ਤਰ੍ਹਾਂ ਉਸ ਦਾ ਆਪਾ ਭਾਵ ਖਤਮ ਹੋ ਜਾਂਦਾ ਹੈ। ਤੇ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ, ਅਮਰਦਾਸ ਸਾਹਿਬ ਜੀ ਨੇ ਇਸ ਤਰ੍ਹਾਂ ਸੇਵਾ ਕੀਤੀ। ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਸਿਫਤ ਵਿੱਚ ਇੱਕ ਸਵਈਆ ਹੈ, ਘਨਹਰ ਬੂੰਦ ਬਸੋ ਰੋ ਮਾਵਲ, ਕੁਸਮ ਬਸੰਤ ਗਨੰਤ ਨਾ ਆਵੈ। ਜਿਵੇਂ ਬੱਦਲਾਂ ਦੀਆਂ ਬੂੰਦਾਂ, ਘਨਹਰ ਬੂੰਦ ਬਸੋ ਰੋ ਮਾਵਲ, ਧਰਤੀ ਦੀ ਬਨਸਪਤੀ, ਕੁਸਮ ਬਸੰਤ ਗਨੰਤ ਨਾ ਆਵੈ। ਜਿਵੇਂ ਬਸੰਤ ਵਿੱਚ ਫੁੱਲ ਖਿੜਦੇ ਨੇ ਤਾਂ ਕੋਈ ਇਸ ਤਰ੍ਹਾਂ ਦੱਸ ਨਹੀਂ ਸਕਦਾ ਕਿ ਇਸ ਵਾਰੀ ਬਸੰਤ ਵਿੱਚ ਕਿੰਨੇ ਫੁੱਲ ਖਿੜੇ ਨੇ, ਉਹਦੀ ਕੋਈ ਗਿਣਤੀ ਨਹੀਂ। ਘਨਹਰ ਬੂੰਦ ਬਸੋ ਰੋ ਮਾਵਲ, ਕੁਸਮ ਬਸੰਤ ਗਨੰਤ ਨਾ ਆਵੈ, ਰਵ ਸਸ ਕਿਰਨ, ਸੂਰਜ ਤੇ ਚੰਦਰਮਾ ਦੀਆਂ ਕਿਰਨਾਂ, ਉਦਰ ਸਾਗਰ ਕੋ, ਸਮੁੰਦਰ ਦੀ ਡੂੰਘਾਈ, ਗੰਗ ਤਰੰਗ ਅੰਤ ਕੋ ਪਾਵੈ, ਤੇ ਗੰਗਾ ਦੀਆਂ ਤਰੰਗਾਂ ਦਾ ਅੰਤ ਕੌਣ ਪਾ ਸਕਦਾ ਹੈ? ਇੱਕ ਵਾਰੀ ਫਿਰ ਅਰਜ਼ ਕਰਾਂ, ਬੱਦਲਾਂ ਦੀਆਂ ਬੂੰਦਾਂ, ਤੇ ਧਰਤੀ ਦੀ ਬਨਸਪਤੀ, ਕੁਸਮ ਬਸੰਤ ਗਨੰਤ ਨਾ ਆਵੈ, ਤਾਂ ਬਸੰਤ ਵਿੱਚ ਕਿੰਨੇ ਫੁੱਲ ਖਿੜੇ ਨੇ। ਇਹ ਸੂਰਜ ਤੇ ਚੰਦਰਮਾ ਦੀਆਂ ਕਿਰਨਾਂ, ਸਮੁੰਦਰ ਦੀ ਡੂੰਘਾਈ ਤਾਂ ਗੰਗਾ ਦੀਆਂ ਤਰੰਗਾਂ, ਇਹਨਾਂ ਦਾ ਅੰਤ ਕੌਣ ਪਾ ਸਕਦਾ ਹੈ? ਪਰ ਰੁਦਰ ਧਿਆਨ ਗਿਆਨ ਸਤਿਗੁਰ ਕੇ ਕਵਜਨ ਭਲ ਉਨਹੋ ਜੋ ਗਾਵੈ। ਪਰ ਰੁਦਰ ਵਰਗਾ ਧਿਆਨ ਤੇ ਸਤਿਗੁਰੂ ਦੇ ਗਿਆਨ ਦੁਆਰਾ ਭਾਵੇਂ ਕੋਈ ਇਹਨਾਂ ਨੂੰ ਫਿਰ ਵੀ ਵਰਣਨ ਕਰ ਸਕਦਾ ਹੈ, ਪਰ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਪਰ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਤੁਹਾਡੀ ਉਪਮਾ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਗੁਣਾਂ ਦੇ ਖਜ਼ਾਨੇ ਨੇ। ਅਸੀਂ ਅਵਗਣਿਆਰ ਹਾਂ, ਮਹਾਰਾਜ ਸਾਡੇ ਤੇ ਕਿਰਪਾ ਕਰਨ, ਗੁਰ ਸੇਵਾ ਤੇ ਗੁਰ ਭਗਤੀ ਦੀ ਦਾਤ ਬਖਸ਼ਿਸ਼ ਕਰਨ, ਆਪਣੇ ਚਰਨਾਂ ਨਾਲ ਪਿਆਰ ਬਖਸ਼ਿਸ਼ ਕਰਨ। ਆਪ।